ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਟੋਰਾਂਟੋ, ਕੈਨੇਡਾ ਇਮੀਗ੍ਰੇਸ਼ਨ ਨੇ ਵੀਜ਼ਾ ਅਰਜ਼ੀ ਨਾ ਮਨਜ਼ੂਰ ਕਰਨ ਸਮੇਂ ਦਿੱਤੇ ਜਾਣ ਵਾਲੇ ਕਾਰਨਾਂ ਸੰਬੰਧੀ ਕੁਝ ਅਹਿਮ ਤਬਦੀਲੀਆਂ ਕੀਤੀਆਂ ਹਨ, ਜਿਸ ਤਹਿਤ ਹੁਣ ਵੀਜ਼ਾ ਅਫਸਰ ਨੂੰ ਅਰਜ਼ੀ ਨੂੰ ਨਾ ਮਨਜ਼ੂਰ ਕਰਦੇ ਸਮੇਂ ਬਿਨੈਕਾਰ ਨੂੰ ਸਪਸ਼ਟ ਕਰਨਾ ਦੱਸ ਸਪਸ਼ਟ ਕਾਰਨ ਦੱਸਣਾ ਹੋਵੇਗਾ ਕਿ ਉਸ ਨੂੰ ਵੀਜ਼ਾ ਕਿਉਂ ਨਹੀਂ ਦਿੱਤਾ ਜਾ ਰਿਹਾ। ਦਰਅਸਲ ਪਹਿਲੇ ਵੀਜ਼ੇ ਨਿਯਮਾਂ ਅਨੁਸਾਰ ਜਦੋਂ ਬਿਨੈਕਾਰ ਕੈਨੇਡਾ ਦੇ ਕਿਸੇ ਵੀ ਵੀਜ਼ਾ ਵੀਜ਼ੇ ਲਈ ਅਰਜ਼ੀ ਕਰਦਾ ਸੀ ਤਾਂ ਵੀਜ਼ਾ ਅਰਜ਼ੀ ਦੇ ਕੰਮ ਕਰਨ ਤੇ ਕਰਨ ਵਾਲੇ ਅਫਸਰਾਂ ਵੱਲੋਂ ਇੱਕ ਪਹਿਲਾਂ ਤੋਂ ਹੀ ਪ੍ਰਿੰਟ ਕੀਤੀ ਲੈਟਰ ਤੇ ਇੱਕ ਜਾਂ ਦੋ ਕਾਲਮ ਕਾਲਮਾਂ ਨੂੰ ਮਾਰਕ ਕਰਕੇ ਬਿਨੈਕਾਰ ਨੂੰ ਭੇਜ ਦਿੱਤਾ ਜਾਂਦਾ ਸੀ, ਪਰ ਅਫਸਰ ਵੱਲੋਂ ਵਿਸ਼ੇਸ਼ ਤੌਰ ਤੇ ਨੋਟ ਨਹੀਂ ਨਹੀਂ ਸੀ ਦਿੱਤੇ ਜਾਂ ਨਹੀਂ ਸੀ ਦਿੱਤੇ ਜਾਂਦੇ। ਜ਼ਿਕਰਯੋਗ ਹੈ ਕਿ ਅਫਸਰ ਜਦੋਂ ਜਾਰੀ ਕੀਤੇ ਜਾਣ ਵਾਲੇ ਨੋਟਾਂ ਵਿੱਚ ਇਹ ਦੱਸ ਜਾਂਦਾ ਹੈ ਕਿ ਬਿਨੈਕਾਰ ਦੀ ਅਰਜ਼ੀ ਨੂੰ ਕਿਉਂ ਰੱਦ ਕੀਤਾ ਗਿਆ, ਪਰ ਹੁਣ ਨਿਯਮ ਅਨੁਸਾਰ ਅਫਸਰ ਨੂੰ ਇਹ ਨੋਟ ਰਿਫਿਊਜ਼ਲ ਲੈਟਰ ਦੇ ਨਾਂ ਨਾਂ ਨਾਲ ਹੀ ਭੇਜ ਭੇਜਣੇ ਹੋਣਗੇ। ਇਸ ਪ੍ਰਕਿਰਿਆ ਨਾਲ ਬਿਨੈਕਾਰ ਨੂੰ ਤੁਰੰਤ ਆਪਣੀ ਖਾਮੀ ਨੂੰ ਪੂਰਾ ਕਰਨ ਦੇ ਯਤਨ ਕੀਤੇ ਜਾਣਗੇ। ਧੰਨਵਾਦ।